ਹਲਕਾ ਸਾਹਨੇਵਾਲ ਅਧੀਨ ਪੈਂਦੀ ਬਾਜੜਾ ਕਲੋਨੀ ਦੀ ਪੰਚਾਇਤ ਨੇ ਕੁਝ ਲੋਕਾਂ ਉੱਤੇ ਪਿੰਡ ਦੇ ਛੱਪੜ ਦੀ ਜ਼ਮੀਨ ਉੱਤੇ ਨਾਜਾਇਜ਼ ਕਬਜ਼ਾ ਕਰਨ ਦੇ ਆਰੋਪ ਲਗਾਉਂਦਿਆਂ ਜਦੋਂ ਥਾਣਾ ਮਿਹਰਬਾਨ 'ਚ ਪਹੁੰਚ ਕੀਤੀ ਤਾਂ ਥਾਣਾ ਮੁਖੀ ਨੇ ਉਹਨਾਂ ਦੀ ਸ਼ਿਕਾਇਤ ਲਿਖਣ ਦੀ ਬਜਾਏ ਉਹਨਾਂ ਨੂੰ ਹੀ ਧਮਕਾਉਣਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਰੋਹ 'ਚ ਆਏ ਲੋਕਾਂ ਅਤੇ ਪੰਚਾਇਤ ਮੈਂਬਰਾਂ ਨੇ ਸਾਰਾ ਮਾਮਲਾ ਮੀਡੀਆ ਅਤੇ ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੇ ਧਿਆਨ ਵਿੱਚ ਲਿਆਂਦਾ। ਮੀਡੀਆ ਨਾਲ ਗੱਲਬਾਤ ਕਰਦਿਆਂ ਸਾਬਕਾ ਸਰਪੰਚ, ਮੌਜੂਦਾ ਕਾਰਜਕਾਰੀ ਸਰਪੰਚ ਦੇ ਪਤੀ, ਚੌਕੀਦਾਰ ਅਤੇ ਹੋਰ ਪਿੰਡ ਵਾਸੀਆਂ ਨੇ ਦੱਸਿਆ ਕਿ ਹੁਣ ਵਾਂਗ ਪਹਿਲਾਂ ਵੀ ਕੁਝ ਲੋਕਾਂ ਨੇ ਉਹਨਾਂ ਦੇ ਪਿੰਡ ਦੀ ਛੱਪੜ ਵਾਲੀ ਜ਼ਮੀਨ ਉੱਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਸ ਨੂੰ ਉਹਨਾਂ ਵੱਲੋਂ ਇਸ ਦੀ ਨਿਸ਼ਾਨਦੇਹੀ ਕਰਵਾ ਕੇ ਰੋਕ ਦਿੱਤਾ ਗਿਆ ਸੀ। ਉਹਨਾਂ ਦੱਸਿਆ ਕਿ ਹੁਣ ਮੁੜ ਕਬਜ਼ਾ ਕਰਨ ਆਏ ਲੋਕਾਂ ਦੀ ਸ਼ਿਕਾਇਤ ਜਦੋਂ ਥਾਣਾ ਮਿਹਰਬਾਨ ਦੇ ਮੁਖੀ ਨੂੰ ਕੀਤੀ ਗਈ ਤਾਂ ਉਸਨੇ ਸਾਡੀ ਗੱਲ ਸੁਣਨ ਦੀ ਬਜਾਏ ਉਲਟਾ ਸਾਨੂੰ ਹੀ ਧਮਕਾਉਂਦਿਆਂ ਨਿਸ਼ਾਨਦੇਹੀ ਕਰਵਾਉਣ ਲਈ ਕਿਹਾ, ਜਦੋਂ ਕਿ ਪੰਚਾਇਤ ਵੱਲੋਂ ਤਾਂ ਇਸ ਦੀ ਨਿਸ਼ਾਨਦੇਹੀ ਪਹਿਲਾਂ ਹੀ ਕਰਵਾਈ ਹੋਈ ਹੈ। ਉਹਨਾਂ ਹਲਕਾ ਵਿਧਾਇਕ ਹਰਦੀਪ ਸਿੰਘ ਮੁੰਡੀਆਂ ਦੀ ਤਾਰੀਫ ਕਰਦਿਆਂ ਕਿਹਾ ਕਿ ਉਹ ਪੰਚਾਇਤ ਦੀ ਪੂਰੀ ਮਦਦ ਕਰ ਰਹੇ ਹਨ ਅਤੇ ਉਹਨਾਂ ਨੂੰ ਥਾਣਾ ਮੁਖੀ ਦੁਆਰਾ ਕੀਤੀ ਬਦਸਲੂਕੀ ਬਾਰੇ ਵੀ ਜਾਣੂ ਕਰਵਾ ਦਿੱਤਾ ਹੈ। ਥਾਣਾ ਮੁਖੀ ਨਾਲ ਗੱਲ ਕਰਨ ਤੇ ਉਸਨੇ ਇਹ ਕਹਿੰਦਿਆਂ ਪੱਖ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਮੇਰਾ ਇਸ ਵਿੱਚ ਕੋਈ ਵੀ ਰੋਲ ਨਹੀਂ।
ਮੈਂ ਪਿੰਡ ਬਾਜੜਾ ਕਲੋਨੀ ਦਾ ਚੌਧਰੀ ਵਿਜੇ ਕੁਮਾਰ, ਮੇਰੇ ਮਿਸਿਸ ਪ੍ਰਵੀਨ ਕੁਮਾਰੀ ਇੱਥੇ ਪਿੰਡ ਦੇ ਸਰਪੰਚ ਹੈ। ਇਹ ਕਿਹੜੀ ਸਾਡੀ ਜਗ੍ਹਾ ਨਾ ਜੀ, ਇਹ ਛੱਪੜ ਦੀ ਜਗ੍ਹਾ ਸਾਡੇ ਪਿੰਡ ਦੀ। ਇਹ ਤਾਂ ਥੋੜੇ ਚਿਰ ਤੋਂ ਸੀਵਰੇਜ ਹੋਣ ਕਰਕੇ, ਸੀਵਰੇਜ ਪਾਣੀ ਜਾਣ ਕਰਕੇ ਪਾਣੀ ਇਹ ਸੁੱਕ ਗਿਆ। ਇਹ ਸਾਡੇ ਪਿੰਡ ਦੀ ਛੱਪੜ ਦੀ ਜਗ੍ਹਾ ਹੈ। 2011 ਵਿੱਚ ਵੀ ਕੋਈ ਪਾਰਟੀ ਆਈ ਸੀ ਇੱਥੇ ਕਬਜ਼ਾ ਕਰਨ ਲਈ, ਉਹ ਰਜਿਸਟਰੀ ਗੱਲ ਹੈ ਜਾਲੀ ਦਿਖਾਲਦੇ ਸੀ ਸਾਨੂੰ। ਅਸੀਂ ਚਲੋ ਨਿਸ਼ਾਨਦੇਹੀ ਕਰਾਈ ਸਾਰੀ, ਸਾਡੀ ਆ ਹੱਦ ਨਿਕਲੀ, ਉਹ ਦੀਵਾਰ ਕਿਹੜੀ ਹੈ ਗਹਿਲੇ ਵਾਲੇ ਨੇ ਉੱਥੋਂ ਆਪਣੀ ਕਰ ਲਈ, ਆ ਸਾਡੀ ਜਗ੍ਹਾ ਇੱਧਰ ਬਚ ਗਈ ਜੀ ਸਾਰੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਹੁਣ ਪਰਸੋਂ ਕੋਈ ਬੰਦੇ ਨਾਲ ਜੀ ਬਾਹਰੋਂ ਪਾਰਟੀ ਕੋਈ ਆ ਗਿਆ, ਕਹਿੰਦੀ ਜੀ ਉਹਨਾਂ JCB ਲਾਤੀ। ਚਲੋ ਪਿੰਡ ਸਾਰਾ ਇਕੱਠਾ ਹੋ ਗਿਆ, ਬੰਦ ਕਰ ਥਾਣੇ ਚਲ ਗਏ ਜੀ। SHO ਸਾਹਿਬ ਨੇ ਅੱਜ ਦਾ ਟਾਈਮ ਰੱਖਿਆ ਜੀ ਸਾਡਾ। ਉਹ ਕਹੀ ਜਾਂਦੇ ਮੈਂ ਨਿਸ਼ਾਨਦੇਹੀ, ਸਾਡੇ ਪਾਸ ਨਿਸ਼ਾਨਦੇਹੀ ਹੈਗੀ ਹੈ। ਕੋਈ ਬੰਦਾ 100 ਗਜ ਦਾ ਵੀ ਅਗਰ ਪਲਾਟ ਲੈਂਦਾ ਤਾਂ ਉਹ ਆਪਣੀ ਨਿਸ਼ਾਨਦੇਹੀ ਕਰਾਂਦਾ, ਭਾਈ ਤੇਰੀ ਨਿਸ਼ਾਨਦੇਹੀ ਕਿੱਥੇ ਦੀ ਹੈਗੀ ਹੈ, ਉੱਥੇ ਤੂੰ ਆਪਣੀ ਲੈ ਜਗ੍ਹਾ। ਗਹਿਲੇ ਵਾਲਾ ਹੈਗਾ ਇਹ ਕੰਧ ਤੋਂ ਉਸ ਪਾਰ, ਪਰਲੀ ਸਾਈਡ।
ਪਰਲੀ ਸਾਈਡ ਤੇ।
ਉਹ ਗਹਿਲੇ ਵਾਲੇ ਦੀ ਰਜਿਸਟਰੀ ਕਰਾ ਕੇ ਕਰਨਾ 60 ਨੰਬਰ 'ਚ ਚਾਹੁੰਦਾ ਜੀ।
ਅੱਛਾ ਜੀ।
ਇਹ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਸਾਹਿਬ ਨੂੰ, MLA ਸਾਹਿਬ ਨੂੰ, ਮੰਤਰੀ ਸਾਹਿਬਾਨ ਨੂੰ ਇਹ ਬੇਨਤੀ ਹੈ ਕਿ ਸਾਡੇ ਪਿੰਡ ਦਾ ਕਿਹੜਾ ਛੱਪੜ ਦੀ ਜਗ੍ਹਾ ਬਚਾਈ ਜਾਵੇ, ਕਿਹੜੀ ਕਿ ਕੱਲ ਨੂੰ ਇੱਥੇ ਸਕੂਲ, ਕਾਲਜ ਜਾਂ ਇੱਥੇ ਹਸਪੀਟਲ ਜਾਂ ਕਿਸੇ ਹੋਰ ਕਿਸੇ ਕੰਮ ਦੇ ਲਈ ਇਹ ਆ ਸਕੇ ਜੀ।
ਲੋਕਾਂ ਦੀ ਸਹੂਲਤਾਂ ਵਾਸਤੇ।
ਲੋਕਾਂ ਦੀ ਸਹੂਲਤਾਂ ਵਾਸਤੇ।
ਤੇ ਹੁਣ ਤੁਸੀਂ ਐਸਐਚਓ ਸਾਹਿਬ ਕੋਲ ਗਏ, ਕੀ ਉਹਨਾਂ ਨੇ ਦੱਸਿਆ?
SHO ਸਾਹਿਬ ਨੇ ਸਾਨੂੰ ਉਲਟਾ ਹੀ ਸਾਡੇ ਤੇ ਹੀ ਪ੍ਰੈਸ਼ਰ ਪਾ ਰਹੇ ਸੀ ਜੀ ਉਹ।
ਕੀ ਕਹਿੰਦੇ ਸਰ?
ਉਹ ਕਹਿੰਦੇ ਵੀ ਤੁਸੀਂ ਨਿਸ਼ਾਨਦੇਹੀ ਕਰਾਓ। ਮੈਂ ਕਿਹਾ ਜੀ ਸਾਡੇ ਪਾਸ ਤਾਂ ਨਿਸ਼ਾਨਦੇਹੀ ਹੈਗੀ ਸਰ। ਨਿਸ਼ਾਨਦੇਹੀ ਉਹ ਕਰਾਉਣ ਕਿਹਨਾਂ ਨੇ ਲਈ ਜਗ੍ਹਾ, ਕਿੱਥੇ ਉਹਨਾਂ ਦੀ ਹੈਗੀ ਬਗਲ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਭਾਈ ਅਸੀਂ ਆਪਣੇ ਪਿੰਡ ਦਾ ਇੱਕ ਤੋਲਾ ਵੀ ਨਹੀਂ ਜ਼ਮੀਨ ਜਾਣ ਦੇਣੀ ਹੈਗੀ। ਉਸ ਟਾਈਮ ਸਾਡੇ ਆ ਸਾਰੇ ਮੈਂਬਰ ਸਾਹਿਬਾਨ, ਆ ਚੌਕੀਦਾਰ ਸਾਹਿਬ ਕਿੱਧਰ ਗਏ ਜੀ?
ਆ ਚੌਕੀਦਾਰ ਸਾਹਿਬ ਹੈ ਸਾਡੇ, ਇਹ ਸਾਰੇ ਉਸ ਟਾਈਮ ਮੌਜੂਦ ਸੀ ਕਿਸ ਟਾਈਮ ਨਿਸ਼ਾਨਦੇਹੀ ਹੋਈ ਹੈ। ਚੌਕੀਦਾਰ ਸਾਹਿਬ ਜੀ, ਦੱਸੋ ਇਹ ਛੱਪੜ ਦੀ ਜਗ੍ਹਾ ਕਿੱਦਾਂ ਜੀ?
ਹਾਂਜੀ, ਬਿਲਕੁਲ ਜਗ੍ਹਾ ਛੱਪੜ ਦੀ ਹੈ ਜੀ ਇਹ। ਪਹਿਲਾਂ ਸਾਰਾ ਮਹੱਲੇ ਦਾ ਪਾਣੀ ਇੱਥੇ ਆਉਂਦਾ ਸੀਗਾ। ਉਸ ਤੋਂ ਬਾਅਦ ਇਹ ਪਾਣੀ ਸੁੱਕਣ ਕਰਕੇ ਇੱਥੇ ਨੀਹਾਂ ਵੀ ਭਰੀਆਂ ਹੋਈਆਂ ਨੇ, ਨੀਹਾਂ ਭਰੀਆਂ ਹੋਈਆਂ ਨੇ ਅੱਜ।
ਛੱਪੜ ਦੀਆਂ।
ਮਤਲਬ ਵੀ ਕੋਈ ਮਤਲਬ ਵੀ ਬਾਹਰਲੀ ਪਾਰਟੀ ਆਣ ਕੇ ਧੱਕਾ ਧੱਕਾ ਕਰਦੀ ਆ। ਅਸੀਂ ਧੱਕਾ ਨਹੀਂ ਹੋਣ ਦੇਵਾਂਗੇ। ਇਹ ਪਿੰਡ ਦੀ ਜਗ੍ਹਾ, ਇੱਥੇ ਕੋਈ ਨਾ ਕੋਈ ਸਰਪੰਚ ਸਾਹਿਬ ਲੈਣਗੇ।
ਵੀ ਜਦੋਂ ਅਸੀਂ ਨਿਸ਼ਾਨਦੇਹੀ ਕਰਾਈ ਨਾਲ ਸੀ।
ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਬਈ। ਇਹ ਦੇਖੋ, ਜਿਹੜੀ ਆਹ ਜਗ੍ਹਾ, ਇਹ ਅੱਜ ਤੋਂ ਕਈ ਸਾਲ ਪਹਿਲਾਂ ਵੀ ਆਏ ਸੀ, ਦੋਹਾਂ ਪਿੰਡਾਂ ਦੇ ਤਹਿਸੀਲਦਾਰ ਪਟਵਾਰੀ ਕਾਨੂੰਗੋ ਆਏ ਸੀ ਇੱਥੇ। ਉਹਨਾਂ ਨੇ ਦੋਵੇਂ ਪਿੰਡਾਂ ਪੰਚਾਇਤ ਗਹਿਲਿਆ ਤੇ ਬਾਜੜੇ ਦੀ, ਉਹਨਾਂ ਨੇ ਸਹਿਮਤੀ ਨਾਲ ਇੱਥੇ ਆਹ ਕੰਧ ਬਣਾਤੀ ਸੀ ਇਹ ਪੱਕੀ। ਫਿਰ ਤੇ ਉਹ ਉਸ ਤੋਂ ਬਾਅਦ ਜੱਦਾ ਹੋਇਆ ਜੀ, ਹੁਣ ਪਰਸੋਂ ਫੇਰ ਆ ਗਏ ਇੱਥੇ। ਇੱਥੋਂ ਆ ਕੇ ਵੀ ਅਸੀਂ ਥਾਣੇ ਗਏ, ਥਾਣੇ ਜਾ ਕੇ ਹੁਣ ਅੱਜ ਦਾ ਟਾਈਮ ਦਿੱਤਾ ਸੀ। ਜਦੋਂ ਅੱਜ ਅਸੀਂ ਥਾਣੇ ਗਏ, ਥਾਣੇ ਗਏ ਤੇ ਇਦਾਂ ਦੀ ਕਦੇ ਹੋਈ ਹੀ ਨਹੀਂ ਸਾਡੇ ਨਾਲ। 75 ਸਾਲ ਦੀ ਉਮਰ ਹੋ ਗਈ, ਸਾਨੂੰ ਦਬਕੇ ਮਾਰ ਕੇ ਬਾਹਰ ਕੱਢਿਆ ਗਿਆ ਥਾਣੇਦਾਰ, ਨਿਕਲੋ ਬਾਹਰ, ਆ ਕਰੋ ਉਹ ਕਰੋ। ਬਿਲਕੁਲ 101% ਧੱਕਾ ਕਰ ਰਿਹਾ ਇਹ, ਇਹਦੀ ਮਿਲੀ ਭੁਗਤੀ ਨਾਲ ਕੰਮ ਹੋ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਬਈ ਇਹਦੀ ਇੱਥੋਂ ਇੰਚਾਰਜ ਸਾਹਿਬ ਦੀ ਬਦਲੀ ਕੀਤੀ ਜਾਵੇ, ਵੀ ਇਹ ਜਿਹੜਾ ਜਗ੍ਹਾ ਸਾਡੀ, ਉਹਨਾਂ ਤੋਂ ਕਾਗਜ਼ ਬਣਾ ਕੇ ਉਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਵੇ ਤੇ ਸਾਡੇ ਕੋਲ ਜੋ ਵੀ ਨਿਸ਼ਾਨ, ਸਾਰੇ ਕਾਗਜ਼ ਪੂਰੇ ਪੱਕਿਆਂ ਨਿਸ਼ਾਨਦੇਹੀ ਹੋਈ ਆ।
ਮੇਰਾ ਜੋਗਾ ਸਿੰਘ, ਸਾਬਕਾ ਸਰਪੰਚ ਹੈ ਜੀ ਮੈਂ।
ਹਾਂਜੀ ਸਰ।
ਸਰ ਜੀ, ਇਹ ਜਿਹੜੀ ਅਸੀਂ ਵੀ ਮੈਂ ਵੀ ਇੱਥੇ 1985 ਦਾ ਬੈਠਾ, ਇਹ ਬੰਦੇ 1965 ਦੇ ਬੈਠੇ ਆ ਜੀ। ਮੇਰੇ ਖਿਆਲ ਘੱਟ ਤੋਂ ਘੱਟ 150 ਘਰ ਹੈ ਜੀ। ਸਾਡੀ ਜਿਹੜੀ ਪੰਚਾਇਤ 1998 ਵਿੱਚ ਹੋਂਦ ਵਿੱਚ ਆਈ ਹੈ। ਪਹਿਲਾਂ ਪਿੰਡ ਬਾਜਰੇ ਦੀ ਪੰਚਾਇਤ ਸੀਗੀ, 1998 ਵਿੱਚ ਸਾਡੀ ਆਈ। ਇਹ ਜਿਹੜੇ ਸਾਡੀ ਜਗ੍ਹਾ 13 ਕਿੱਲੇ ਬਣਦੇ ਆ ਜੀ।
ਅੱਛਾ ਜੀ।
ਕੁਛ ਅਲਾਟਮੈਂਟ ਹੋਇਆ, ਜਿਹੜੇ ਅਲਾਟਮੈਂਟ ਬੈਠੇ ਆ, ਕੁਛ ਜਿਹੜੀ ਹੈਗੀ ਆ ਜਗ੍ਹਾ ਪਈ ਹੈ ਜੀ। ਇਹ ਜਿਹੜੀ ਹੈਗੀ 11 ਹੈਗੇ ਤਾਂ ਜਗ੍ਹਾ ਤਾਂ ਜ਼ਿਆਦਾ ਸੀਗੀ, ਪਰ 11 1200 ਗਜ ਜਗ੍ਹਾ ਬਚੀ ਹੈ। ਹਾਂਜੀ, 2011 ਵਿੱਚ ਵੀ ਜਾਣੀ ਕਿ ਜੇ ਖਾਲੀ ਜਗ੍ਹਾ ਪਈ ਹੈ, ਕਦੇ ਕੋਈ ਨਾ ਕੋਈ ਉਠਵੇ, ਜਗ੍ਹਾ ਖਾਲੀ ਪਈ ਹੈ ਜੀ, ਕਬਜ਼ਾ ਕਰ ਲਓ। 2011 ਵਿੱਚ ਕੁਝ ਬੰਦੇ ਆਏ ਆ, ਉਹ ਕਹਿੰਦੇ ਜੀ ਸਾਡੀ ਜਗ੍ਹਾ। ਅਸੀਂ ਕਿਹਾ ਕੋਈ ਗੱਲ ਨਹੀਂ ਭਾਈ, ਅਸੀਂ ਕਿਸੇ ਨਾਲ ਧੱਕਾ ਨਹੀਂ ਕਰਨਾ। ਜੇ ਤੁਹਾਡੀ ਜਗ੍ਹਾ ਹੈ, ਤੁਸੀਂ ਆਪਣਾ ਭਾਈ ਕਬਜ਼ਾ ਕਰੋ, ਠੀਕ ਹੈ, ਔਰ ਪਰ ਨਿਸ਼ਾਨਦੇਹੀ ਕਰਾਓ। ਅਸੀਂ ਦੋਨਾਂ ਨੇ, ਪਾਰਟੀਆਂ ਨੇ, ਦੋਨਾਂ ਦੀ, ਦੂਜੀ ਪਾਰਟੀ ਗੇਲਿਆਲ ਦੀ ਔਰ ਸਾਡੀ, ਦੋਨਾਂ ਪਾਰਟੀਆਂ ਨੇ, ਦੋਨੇ ਪਟਵਾਰੀ ਔਰ ਤਹਿਸੀਲਦਾਰ ਔਰ ਕਾਨੂੰਗੋ, ਇਹਨਾਂ ਨੇ ਨਿਸ਼ਾਨਦੇਹੀ ਕਰਾਈ। ਹਜੇ ਕਿ ਸਾਡੀ ਜਿਹੜੀ ਇੱਥੋਂ 10 ਫੁੱਟ ਅੱਗੇ ਨਿਕਲਦੀ ਸੀਗੀ।
ਅਸੀਂ ਕਿਹਾ ਕੋਈ ਗੱਲ ਨਹੀਂ ਯਾਰ, ਅਸੀਂ ਕਿਸੇ ਨਾਲ ਧੱਕਾ ਨਹੀਂ ਕਰਨਾ। ਸਾਡੀ ਜਿਹੜੀ ਹੈਗੀ ਆ ਛੱਪੜ ਦੀ ਜਗ੍ਹਾ, ਕਿਉਂਕਿ 150 ਘਰ ਦਾ ਪਾਣੀ ਪੈਂਦਾ ਸੀਗਾ ਜੀ ਉਦੋਂ, ਸਾਡੇ ਸੀਵਰੇਜ ਕੋਈ ਨਹੀਂ ਪੈਂਦਾ ਸੀਗਾ ਜੀ, ਪਿਆ ਜੀ ਇਹ ਜਿਹੜਾ ਸੀਵਰੇਜ ਪਿਆ 14-15 ਵਿੱਚ ਪਿਆ, ਤੇ ਤਾਂ ਕਰਕੇ ਫਿਰ ਉਹ ਤੋਂ ਬਾਅਦ ਉਹਨਾਂ ਨੇ ਜੀ ਕਿਹਾ ਹੋਇਆ ਨਿਸ਼ਾਨਦੇਹੀ, ਦੋਨਾਂ ਪਾਸੇ ਨਿਸ਼ਾਨਦੇਹੀ ਕਰਾਈ, ਕਰਾ ਕੇ ਉਹਨਾਂ ਦੇ ਮੌਕੇ ਤੇ ਉਹਨਾਂ ਨੇ ਆ ਕੇ ਗੇਲੇ ਵਾਲੀ ਆਹ ਦੇਖੋ ਜਿਹੜੀ ਕੰਧ ਹੈ, ਉਹਨਾਂ ਨੇ ਕੰਧ ਕਬਜ਼ਾ ਕਰ ਦਿੱਤਾ ਵੀ ਇਹ ਗੇਲੇ ਵਾਲਾ, ਕਿਉਂਕਿ ਗੇਲੇ ਵਾਲਾ ਜਿਹੜਾ ਪੈਂਦਾ ਇਹ ਕਾਰਪੋਰੇਸ਼ਨ ਵਿੱਚ ਪੈਂਦਾ ਜੀ।
ਓਕੇ ਜੀ।
ਸਾਡਾ ਜਿਹੜੀ ਬਾਜੜਾ ਕਲੋਨੀ ਹੈ, ਪਿੰਡ ਪੰਚਾਇਤ ਬਾਜੜਾ ਕਲੋਨੀ ਵਿੱਚ ਪੈਂਦੀ ਹੈ ਜੀ। ਹੈ ਅਸੀਂ ਇਹ ਸਾਡੀ ਇਹੀ ਹੈ ਪ੍ਰਸ਼ਾਸਨ ਮੂਹਰੇ, ਜਦੋਂ ਸਾਡੀ ਨਿਸ਼ਾਨਦੇਹੀ ਹੁਣ ਅਸੀਂ SHO ਨੇ ਸਾਨੂੰ ਬੁਲਾਇਆ ਦਾ, ਅਸੀਂ ਪ੍ਰਸ਼ਾਸਨ ਦੇ ਖਿਲਾਫ ਕੁਝ ਨਹੀਂ ਕਹਿਣਾ ਚਾਹੁੰਦੇ ਜੀ, ਠੀਕ ਹੈ ਜੀ। ਅਸੀਂ ਇਹ ਗੱਲ ਕਹਿੰਦੇ ਪ੍ਰਸ਼ਾਸਨ ਸਿਰਫ ਹੁੰਦੀ ਹੈ ਲੜਾਈ ਕਲਾਈ ਲਈ, ਤੇ ਲੜਾਈ ਕਲਾਈ ਨਾ ਹੋਵੇ।
ਹੂੰ ਹੂੰ
ਸਿਰਫ ਉਹਨਾਂ ਦੀ ਇਹ ਸੀਗੀ, ਕਹਿੰਦਾ ਉਹਦਾ SHO ਦਾ ਇਹ ਕਹਿਣ ਦਾ ਸੀਗਾ ਕਿ ਭਾਈ ਤੁਸੀਂ ਜੇ ਤੁਹਾਡੀ ਜਗ੍ਹਾ ਤੁਸੀਂ ਆਪਣੀ ਗੇਲੇ ਦੀ ਨਿਸ਼ਾਨਦੇਹੀ ਕਰਾਓ, ਬਾਜੜਾ ਕਲੋਨੀਆਂ ਨੇ ਨਿਸ਼ਾਨਦੇਹੀ ਆਪਣੀ ਕਰਾਈਓ ਹੈ, ਉਹਨਾਂ ਨੂੰ ਕਾਗਜ਼ ਅਸੀਂ ਦੇਖੇ ਆ, ਪਰ ਉਹਨਾਂ ਨੇ ਇਹ ਨਹੀਂ ਗੱਲ ਕਹੀ ਹੈ ਸਾਡੇ, ਜਾਣੀ ਕਿ ਉਹਨਾਂ ਨੇ ਪੂਰੀ ਇੰਟਰਸਟ ਨਹੀਂ ਲਿਆ।
ਜੀ। ਅੱਛਾ ਜੀ।
ਅਸੀਂ ਪ੍ਰਸ਼ਾਸਨ ਮੂਹਰੇ ਔਰ ਮੁੱਖ ਮੰਤਰੀ ਮੂਹਰੇ ਕਿ ਲੋਕ ਮੁੱਖ ਮੰਤਰੀ ਹੈ ਜਿਹੜੇ ਹੈਗਾ ਘਰ ਉਜਾੜਦੇ ਨਹੀਂ ਵਸਾਉਂਦੇ ਹੁੰਦੇ।
ਪਸੰਦ ਹੈ
ਇਹ 150 ਘਰ ਹੈ ਵਿਚਾਰਾ, ਇੱਥੇ ਕੋਈ ਵੀ 1000 1200 ਘਰ ਹੈ, ਸਕੂਲ ਵੀ ਖੋਲ੍ਹ ਸਕਦਾ, ਹੋਸਪਿਟਲ ਵੀ ਖੋਲ੍ਹ, ਕੁਛ ਵੀ ਖੋਲ੍ਹ ਸਕਦਾ ਸਰਕਾਰੀ, ਜਾਂ ਗਰੀਬ ਬੰਦੇ ਬੈਠੇ ਅਸੀਂ 10 20 20 ਜਾਂ 50 50 ਗਜ ਜਿਹੜੇ ਨਹੀਂ ਹੈ ਜਗ੍ਹਾ ਉਹਨੂੰ ਦੇ ਵੀ ਸਕਦੀ, ਪੰਚਾਇਤ ਨੂੰ ਅਧਿਕਾਰ ਹੈ।
ਜੀ।
ਸਾਡਾ ਪਰਸਨਲ ਕੋਈ ਰੌਲਾ ਨਹੀਂ ਹੈਗਾ, ਸਾਡੀ ਇਹ ਪੰਚਾਇਤ ਦੀ ਜਗ੍ਹਾ ਸਾਰਿਆਂ ਦਾ ਪਰਸਨ ਸਾਰਿਆਂ ਦਾ ਸਾਂਝੀ ਹੈ, ਸਾਂਝੀ ਜਗ੍ਹਾ ਹੈ। ਇਸ ਕਰਕੇ ਪ੍ਰਸ਼ਾਸਨ ਮੂਹਰੇ ਇਹੀ ਸਾਡੀ ਬੇਨਤੀ ਹੈ ਕਿ ਜਿਹੜੀ ਇਹ ਜਗ੍ਹਾ ਬਚਾਈ ਜਾਵੇ। ਔਰ ਭਗਵੰਤ ਮਾਨ ਨੂੰ ਸਾਡੀ ਮੁੰਡਿਆਂ ਨੇ ਸਾਡੀ ਸੁਣੀ ਹੈ, ਅਸੀਂ ਇਹ ਨਹੀਂ ਕਹਿੰਦੇ ਕਿ ਮੁੰਡਿਆਂ ਨੇ ਸੁਣੀ ਨਹੀਂ, MLA ਸਾਡਾ ਬਹੁਤ ਵਧੀਆ ਹੈ, ਸੁਣੀ ਹੈ ਸਾਡੀ, ਪਰ ਹੁਣ ਸਾਨੂੰ ਇਹ ਨਹੀਂ ਪਤਾ ਵੀ ਪ੍ਰਸ਼ਾਸਨ ਕੀ ਕਰ ਰਿਹਾ ਕੀ
ਨਹੀਂ, ਤੁਸੀਂ ਥਾਣੇ ਗਏ ਸੀ, ਉੱਥੇ ਤੁਹਾਡੀ ਕੋਈ ਦਰਖਾਸਤ ਲਿਖੀ ਗਈ?
ਨਹੀਂ। ਦਰਖਾਸਤ ਤਾਂ ਇਹਨਾਂ ਨੇ ਨਹੀਂ ਕੋਈ ਨਹੀਂ ਲਿਖੀ ਜੀ। ਉਹ ਕਹਿੰਦੇ ਜੀ ਇਹ ਨਿਸ਼ਾਨ, ਸਾਨੂੰ ਵੀ ਕਹਿੰਦੇ ਤੁਸੀਂ ਨਿਸ਼ਾਨ, ਅਸੀਂ ਕਿਹਾ ਸਾਡੀ ਤਾਂ ਨਿਸ਼ਾਨਦੇਹੀ ਹੈਗੀ ਹੈ ਜੀ।
ਹਾਂਜੀ।
ਅਸੀਂ ਨਿਸ਼ਾਨਦੇਹੀ ਸਾਡੀ ਦੇਖੋ, ਇਹ ਆਪਣੀ ਨਿਸ਼ਾਨਦੇਹੀ ਕਰਾਉਣ, ਜਿਹਨਾਂ ਕੋਲ ਜਗ੍ਹਾ ਲਈ ਉਹਨਾਂ ਨੂੰ ਬੁਲਾਓ, ਜਾਂ 120 ਵਿੱਚ ਉਹਨਾਂ ਦੀ ਜਗ੍ਹਾ ਆਪਣਾ ਕਬਜ਼ਾ, ਸਾਸੀ ਦਾ ਖਸਰਾ ਨੰਬਰ 60 ਵਿੱਚ ਬੈਠੇ।
ਤੁਸੀਂ ਦਿਖਾਈ ਉਹਨਾਂ ਨੂੰ?
ਹਾਂਜੀ, ਬਿਲਕੁਲ ਦਿਖਾਈ ਹੈ ਜੀ।
ਅੱਛਾ ਜੀ।
ਨਕਸ਼ਾ ਵੀ ਹੈ, ਨਕਸ਼ਾ ਸਾਡੇ ਕੋਲ ਹੈ, ਨਕਸ਼ਾ ਵੀ ਦਿਖਾਇਆ ਉਹਨਾਂ ਨੂੰ, ਔਰ ਕਾਨੂੰਗੋ ਦੇ ਸਾਈਨ ਸਾਰੇ ਦੇ ਮਾਲ ਮਹਿਕਮੇ ਦੇ ਸਾਈਨ ਹੈ ਜੀ।
ਅੱਛਾ ਜੀ।
ਇੱਥੇ ਵੱਡੀ ਤਾਂ ਨਹੀਂ ਕੋਈ ਗੱਲ ਹੋ ਸਕਦੀ।
ਤੇ ਜੇ ਦੂਸਰੀ ਪਾਰਟੀ ਉਹਨਾਂ ਨੇ ਦਿਖਾਈ ਨਿਸ਼ਾਨਦੇਹੀ?
ਦੂਜੀ ਉਹ ਗੇਲੇ ਕੋਈ ਉਹਨੇ ਨਿਸ਼ਾਨਦੇਹੀ ਕੋਈ ਨਹੀਂ ਦਿਖਾਈ ਜੀ।
ਉਹ ਰਕਬਾ 120 ਦਾ ਦਿਖਾ
ਸਰ ਜੀ, ਉਹਨਾਂ ਕੋਲ ਨਿਸ਼ਾਨਦੇਹੀ ਹੈ ਹੀ ਨਹੀਂ, ਫਰੋਟੀਆਂ ਕੋਲ ਕੋਈ ਨਿਸ਼ਾਨਦੇਹੀਆਂ ਥੋੜ੍ਹੇ ਹੁੰਦੀਆਂ, ਸਿਰਫ ਉਹਨਾਂ ਕੋਲ ਤਾਂ ਇੱਕ ਰਜਿਸਟਰੀ ਹੈ, ਕਹਿੰਦੀ ਸਾਨੂੰ ਅਲਾਟਮੈਂਟ ਹੋਈ ਹੈ। ਜੇ ਉਹ ਕਹਿੰਦੇ ਅਸੀਂ 2011 ਵਿੱਚ ਕਹਿੰਦੇ ਅਸੀਂ ਜੀ ਅਸੀਂ ਨਹੀਂ 2011 ਵਿੱਚ ਕਹਿੰਦੇ ਅਸੀਂ ਜਗ੍ਹਾ ਲਈ ਹੈ ਜੀ, ਅਲਾਟਮੈਂਟ ਹੋਈ 1982 ਵਿੱਚ।
ਜੀ।
ਜੇ 1982 ਵਿੱਚ ਅਲਾਟਮੈਂਟ ਕਿਉਂ ਨਹੀਂ ਕਬਜ਼ਾ ਕੀਤਾ? ਜੇ 2011 ਵਿੱਚ ਸਾਡੇ ਨਾਲ ਦੂਜੀ ਪਾਰਟੀ ਦਾ ਪੰਗਾ, ਗੇਲੇ ਨਾਲ ਪਾਰਟੀ ਨਾਲ ਪੰਗਾ ਪਿਆ ਦਾ ਆ, ਗੁਰਬਖਸ਼ ਹੋਣੀ ਹੈ ਜੀ, ਇਹ ਜਗ੍ਹਾ ਸਾਰੀ ਗੁਰਬਖਸ਼ ਹੋਣਾ ਦੀ ਹੈ ਜੀ।
ਜੀ।
ਉਹਨਾਂ ਨੇ ਇਹ 120 ਵਿੱਚ ਪੈਂਦੀ ਹੈ ਜੀ, ਸਾਨੂੰ ਨਹੀਂ ਪਤਾ, ਠੀਕ ਹੈ ਜੀ। ਜਦੋਂ ਉਹ 11 ਵਿੱਚ ਉਹਨਾਂ ਨੇ ਆਪਣਾ ਜਗ੍ਹਾ ਲਈ ਹੈ, ਕਹਿੰਦੇ 11 ਵਿੱਚ ਲਈ, 11 ਵਿੱਚ ਕਿਉਂ ਨਹੀਂ ਕਬਜ਼ਾ ਲਿਆ ਉਹਨਾਂ ਨੇ? ਆਹ ਦੇਖੋ ਜੀ, ਸਾਡੇ ਕੋਲ ਨਕਸ਼ਾ ਹੈ,
ਆਹ ਦੇਖੋ ਨਕਸ਼ਾ,
ਆਹ ਸਾਰੇ ਨਕਸ਼ਾ ਜੀ।
ਆਹੀ ਆਹੀ ਆਹੀ।
ਆ ਬਾਜੜਾ ਜੀ,
ਆ ਬਾਜੜਾ ਪਿੰਡ ਹੈ ਜੀ। ਆਹ ਇਹ ਸੜਕ ਆ ਗਈ ਜੀ।
ਆ ਪੀਰਾਂ ਦੀ ਜਗ੍ਹਾ ਜੀ।
ਆ ਸਾਡੀ ਜਗ੍ਹਾ ਜੀ।
ਆਹ ਜਗ੍ਹਾ ਪਈ ਹੈ ਜੀ ਸਾਡੀ।
ਆ ਦੇਖੋ ਜੀ, ਆ ਪਹਿਲਾਂ
ਪਲਾਟ ਹੈ ਜੀ।
ਛੱਪੜ ਦਾ
ਆ ਛੱਪੜ ਦਾ ਪਾਣੀ ਹੈ ਜੀ ਪਹਿਲਾਂ। ਆਹ ਕਿਹੜੀ ਜਗ੍ਹਾ ਜੀ? ਆ ਛੱਪੜ ਹੈ ਜੀ।
ਤੇ ਆਹ ਦੇਖੋ ਜੀ, ਆਹ ਨਿਸ਼ਾਨਦੇਹੀ ਹੋਇਆ, ਦਰਖਾਸਤ ਦਿੱਤੀ ਅਸੀਂ ਆਪਣੀ ਪੰਚਾਇਤ ਵੱਲੋਂ, ਦਰਖਾਸਤ ਦਿੱਤੀ ਹੋਈ ਹੈ। ਆਹ ਪੰਚਾਇਤ ਵੱਲੋਂ ਦਰਖਾਸਤ ਦਿੱਤੀ ਹੋਈ ਸੀ, ਉਹ ਸਾਰੇ ਬੰਦੇ ਦੇ ਸਾਈਨ ਹੋਏ। ਉਹ ਪਿੱਛੇ ਦੇਖੋ ਜੀ, ਉਹਨਾਂ ਨੇ ਸਾਨੂੰ ਨਿਸ਼ਾਨਦੇਹੀ ਕਰਕੇ ਸਭ ਕੁਝ ਦਿੱਤੀ ਹੋਈ।
ਪਟਵਾਰੀ ਦੀ ਰਿਪੋਰਟ ਹੈ ਬਣਾ ਕੇ ਇਹ।
ਪਟਵਾਰੀ ਨੇ ਰਿਪੋਰਟ ਬਣਾ ਕੇ ਦਿੱਤੀ ਹੋਈ।
ਰਿਪੋਰਟ ਬਣਾਈ ਹੈ, ਆਹ ਦੇਖੋ।
ਇਹ ਜੇ ਉਹਨਾਂ ਨੂੰ ਸ਼ੱਕ ਹੈ, ਉਹ ਤਹਿਸੀਲਦਾਰ ਦੇ ਕੋਲ ਉੱਥੋਂ ਜਾ ਕੇ ਇਹ ਕਢਾ ਵੀ ਸਕਦੇ ਆ।
ਨਾਲ ਉਹ ਕਾਗਜ਼ 120 ਤੇ ਚੱਕੀ ਫਿਰਦੇ ਆ, ਜਗ੍ਹਾ ਤਾਂ ਆਪਣੀ ਇਹ 60 ਆ।
ਖਸਰਾ ਨੰਬਰ 60 ਵਿੱਚ ਉਹ
ਠੀਕ ਹੈ ਨਾ ਜੀ? ਤੇ ਇਸ ਕਰਕੇ ਇਸ ਕਰਕੇ ਉਹਨਾਂ ਦਾ ਹੁਣ ਧੱਕਾ ਥੋੜੀ ਜੀ ਚੱਲਣ ਦੇਵਾਂਗੇ, ਕਿਉਂਕਿ ਸੰਗਤ ਦੀ ਜਗ੍ਹਾ ਵਾ।
ਬਗਲ ਨੂੰ ਫਿਰਦੇ ਆ।
ਦੇਖੋ ਤੁਸੀਂ।